ਸਤਿਗੁਰੂ ਕਿਰਪਾ ਕਰੇ ਮਹਾਰਾਜ। ਆਓ, ਆਪ ਜੀ ਦਾ ਧਿਆਨ ਲੈ ਕੇ ਚੱਲਦਾ, ਜੋ ਮੈਨੂੰ ਸਰਦਾਰ ਜਗਜੀਤ ਸਿੰਘ ਜੀ ਹੋਣਾਂ ਨੇ ਹੁਕਮ ਕੀਤਾ ਉਹਨਾਂ ਇਤਿਹਾਸਕ ਪੱਤਰਿਆਂ ਦੇ ਉੱਪਰ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ, ਮੇਰੀ ਸੱਚੀ ਸਰਕਾਰ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ 14 ਯੁੱਧ ਲੜੇ ਮਹਾਰਾਜ ਨੇ, 14। ਇਹ ਆਪਾਂ ਨੂੰ ਸਾਰੇ ਪਤਾ ਵੀ 14 ਯੁੱਧ ਲੜੇ ਨੇ। ਲੇਕਿਨ ਹੁਣ ਸਵਾਲ ਇਹ ਹੈ ਵੀ ਜੇ ਸਾਨੂੰ ਕੋਈ ਕੁਐਸਚਨ ਕਰੇ ਵੀ ਤੁਹਾਡਾ ਬਹੁਤ ਵੱਡਾ ਖਜ਼ਾਨਾ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਲਗੀ ਕਿੱਥੇ ਕਲਗੀ? ਤੇ 90% ਅਸੀਂ ਨਿਰਉੱਤਰ ਹਾਂ। ਗੁਰੂ ਕਲਗੀਧਰ ਮਹਾਰਾਜ ਜੀ ਦੀ ਕਲਗੀ ਅੱਜ ਇੰਗਲੈਂਡ ਸ਼ੋਭਾ ਪਾ ਰਹੀ ਹੈ, ਨੰਬਰ 1। ਨੰਬਰ 2, ਜੇ ਕੋਈ ਤੁਹਾਡੇ ਤੇ ਕੁਐਸਚਨ ਕਰੇ ਵੀ ਗੁਰੂ ਕਲਗੀਧਰ ਮਹਾਰਾਜ ਨੇ ਕੱਲੀ ਤਲਵਾਰ ਦੇ ਨਾਲ ਯੁੱਧ ਲੜਿਆ, ਅਸੀਂ ਕਵਾਂਗੇ ਹਾਂ। ਨਹੀਂ, ਗੁਰੂ ਕਲਗੀਧਰ ਮਹਾਰਾਜ ਦੇ ਕੋਲ ਪੰਜ ਤੋਪਾਂ ਸਨ, ਪੰਜ ਤੋਪਾਂ, ਬਿਜਘੋਖ, ਬਾਗਣ, ਨਿਹੰਗਣ, ਸ਼ਤਰੂਜੀਤ, ਕਾਲੀ। ਤੇ ਸਾਨੂੰ ਕੋਈ ਦੂਜਾ ਸਵਾਲ ਕਰੇ ਵੀ ਜੇ ਗੁਰੂ ਕਲਗੀਧਰ ਮਹਾਰਾਜ ਨੇ ਤੋਪਾਂ ਵਰਤੀਆਂ ਨੇ ਤੇ ਸਤਿਗੁਰੂ ਦੀਆਂ ਤੋਪਾਂ ਕਿੱਥੇ ਨੇ? ਰਾਜਸਥਾਨ ਦੇ ਵਿੱਚ ਇੱਕ ਜ਼ਿਲ੍ਹਾ ਹੈ ਚਾਂਦ, ਉਹਦੇ ਵਿੱਚ ਇੱਕ ਪਿੰਡ ਹੈ ਗੜ੍ਹਚਿਰੌਲੀ। ਉਥੋਂ ਦਾ ਰਹਿਣ ਵਾਲਾ ਸਰਦਾਰ ਰਾਮ ਸਿੰਘ ਰਾਜਪੂਤ, ਜਿਹਨੇ ਪਹਿਲੀ ਤੋਪ ਲਿਆਣ ਕੇ ਮਹਾਰਾਜ ਨੂੰ ਭੰਗਾਣੀ ਦੇ ਮੈਦਾਨ ਵਿੱਚ ਭੇਟਾ ਕੀਤੀ ਸੀਗੀ। ਕਿੱਥੇ ਉਹ ਸਾਡੀਆਂ ਤੋਪਾਂ ਪਈਆਂ? ਅਸੀਂ ਨਿਰਉੱਤਰ ਹਾਂ, ਕਿਉਂਕਿ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਉਹਨਾਂ ਚੀਜ਼ਾਂ ਨੂੰ ਵਾਪਸ ਲਿਆਉਣ ਵਾਸਤੇ। ਇੱਕ ਤੋਪ ਗੁਰੂ ਕਲਗੀਧਰ ਮਹਾਰਾਜ ਜੀ ਦੀ ਲਾਹੌਰ ਸ਼ੋਭਾ ਪਾ ਰਹੀ ਹੈ, ਦੂਜੀ ਤੋਪ ਗੁਰੂ ਕਲਗੀਧਰ ਮਹਾਰਾਜ ਜੀ ਦੀ ਇੰਗਲੈਂਡ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਲਾਰਡ ਡਲਹੌਜੀ ਦੇ ਸਾਲੇ ਦੇ ਘਰ ਦੇ ਅਗਾੜੀ ਪਈ ਹੋਈ ਤੋਪ ਹੈ। ਤੋ ਸਨਮਾਨਯੋਗ ਖਾਲਸਾ ਜੀ, ਗੁਰੂ ਕਲਗੀਧਰ ਮਹਾਰਾਜ ਨੇ 14 ਯੁੱਧ ਲੜੇ, ਗਿਲਾ ਇੱਕ ਥਾਂ ਤੇ ਵੀ ਨਹੀਂ ਕੀਤਾ, ਇੱਕ ਜਗ੍ਹਾ ਤੇ। ਕਿਤੇ ਦੱਸ ਦਿਓ ਵੀ ਗੁਰੂ ਕਲਗੀਧਰ ਮਹਾਰਾਜ ਨੇ ਆਨੰਦਪੁਰ ਸਾਹਿਬ ਛੱਡਿਆ ਹੋਵੇ ਤੇ ਔਰੰਗਜ਼ੇਬ ਨੂੰ ਉਲਾਮਾ ਦਿੱਤਾ ਹੋਵੇ ਮਹਾਰਾਜ ਨੇ। ਉਲਾਮਾ ਇੱਕ ਦਿੱਤਾ ਸਤਿਗੁਰੂ ਨੇ। ਉਹ ਅੱਗੇ ਚੱਲ ਕੇ ਬੇਨਤੀ ਕਰਾਂਗਾ ਕਿਹੜਾ ਉਲਾਮਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਖਾਲਸਾ ਪੰਥ ਸਾਜਣ ਤੋਂ ਪਹਿਲੋਂ ਮਸ਼ਵਰਾ ਪਰਿਵਾਰ ਨਾਲ ਕਰਦੇ ਸੀ, ਮਾਮਾ ਜੀ ਦੇ ਨਾਲ ਕਰਦੇ ਸੀ, ਲੇਕਿਨ ਜਦੋਂ ਮੇਰੇ ਦਾਤੇ ਨੇ ਪੰਥ ਸਾਜ ਦਿੱਤਾ, ਦੁਨੀਆ ਦਾ ਕੋਈ ਰਹਿਬਰ ਨਹੀਂ ਜਿਹਨੇ ਆਪਣੀ ਕੌਮ ਨੂੰ ਪੁੱਛ ਕੇ ਕੋਈ ਕੰਮ ਕੀਤਾ ਹੋਵੇ। ਦੁਨੀਆ ਦਾ ਇੱਕੋ ਇੱਕ ਰਹਿਬਰ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਜਦੋਂ ਮਹਾਰਾਜ ਨੇ ਜਿਹੜਾ ਜਿਹੜਾ ਕਾਰਜ ਕੀਤਾ, ਪੰਥ ਕੋਲੋਂ ਪੁੱਛ ਕੇ ਕੀਤਾ ਮਹਾਰਾਜ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ 14 ਯੁੱਧ ਲੜ ਕੇ ਤੁਰੇ। ਹੁਣ 14ਵਾਂ ਯੁੱਧ ਆਪਾਂ ਕਹਿੰਦੇ ਚਮਕੌਰ ਦਾ 13ਵਾਂ ਹੈ, 14ਵਾਂ ਨਹੀਂ, 14ਵਾਂ ਅੱਗੇ ਚੱਲ ਕੇ ਆਵੇਗਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਚਮਕੌਰ ਦੇ ਵਿੱਚੋਂ ਨਿਕਲਦੇ ਨੇ ਮਾਛੀਵਾੜੇ ਦੇ ਜੰਗਲ 'ਚ। ਉੱਥੇ ਜਾ ਕੇ ਮਹਾਰਾਜ ਨੇ ਇੱਕ ਪੱਤਰਕਾ ਲਿਖੀ ਹੈ ਔਰੰਗਜ਼ੇਬ ਨੂੰ, ਉਹਦਾ ਨਾਂ ਹੈ ਫਤਿਹਨਾਮਾ। ਦੋ ਪੱਤਰਕਾਵਾਂ ਲਿਖੀਆਂ ਨੇ, ਇੱਕ ਪੱਤਰਕਾ ਹੈ ਫਤਿਹਨਾਮਾ, ਦੂਜਾ ਹੈ ਜ਼ਫਰਨਾਮਾ।
ਹੁਣ ਸਤਿਗੁਰੂ ਸੱਚੇ ਪਾਤਸ਼ਾਹ ਫਤਿਹਨਾਮਾ ਲਿਖ ਕੇ ਮਾਛੀਵਾੜੇ ਦੇ ਜੰਗਲ ਚੋਂ ਚਲਦਿਆਂ ਚਲਦਿਆਂ ਸਤਿਗੁਰੂ ਇੱਕ ਵੱਟ ਤੇ ਬੈਠੇ। ਇੱਕ ਬੰਦੇ ਨੂੰ ਪਤਾ ਲੱਗਾ, ਉਹ ਚਾਟੀ ਲੈ ਕੇ ਘਿਓ ਦੀ ਸਤਿਗੁਰੂ ਮਹਾਰਾਜ ਦੇ ਕੋਲ ਆਉਂਦਾ। ਦੁੱਧ ਵਿੱਚ ਘਿਓ ਪਾ ਕੇ ਸਤਿਗੁਰੂ ਨੂੰ ਛਕਾਇਆ ਜਾਂਦਾ, ਨਾਲ ਦੇ ਸਿੱਖਾਂ ਨੂੰ ਛਕਾਇਆ ਜਾਂਦਾ। ਤੇ ਕੁਝ ਕੁ ਘਿਓ ਉਹਨੇ ਆਪਣੀ ਤਲੀ ਤੇ ਪਾ ਕੇ ਮੁੜ ਕੇ ਸਤਿਗੁਰੂ ਮਹਾਰਾਜ ਦੀ ਮਸਾਜ ਕਰਨੀ ਸ਼ੁਰੂ ਕਰ ਦਿੱਤੀ। ਮਹਾਰਾਜ ਬੜੇ ਖੁਸ਼ ਹੋਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ, ਤੇਰਾ ਨਾਮ ਕੀ ਹੈ? ਕਹਿੰਦਾ, ਸਤਿਗੁਰੂ, ਗਰੀਬਾਂ ਦੇ ਕਾਹਦੇ ਨਾਂ ਹੁੰਦੇ ਨੇ? ਗੁਰੂ ਕਲਗੀਧਰ ਮਹਾਰਾਜ ਨੇ ਪੁੱਛਿਆ, ਨਹੀਂ, ਕੋਈ ਨਾ ਕੋਈ ਨਾਂ ਹੋਵੇਗਾ। ਕਹਿੰਦਾ, ਸਤਿਗੁਰੂ, ਨਾਂ ਤੇ ਭਾਵੇਂ ਮਾਪਿਆਂ ਨੇ ਹੋਰ ਰੱਖਿਆ, ਲੇਕਿਨ ਗਰੀਬ ਹੋਣ ਕਰਕੇ ਪਿੰਡ ਦੇ ਲੋਕ ਦੱਲੋ ਕਹਿੰਦੇ ਨੇ, ਦੱਲੋ। ਸਤਿਗੁਰੂ ਕਹਿੰਦੇ, ਪਿੰਡ ਕਿਹੜਾ? ਕਹਿੰਦਾ, ਮਹਾਰਾਜ, ਉਹ ਮੌੜ, ਬਠਿੰਡੇ ਜ਼ਿਲ੍ਹੇ 'ਚ ਪੈਂਦਾ ਮੌੜ ਉਹ। ਉਹਨੇ ਆਖਿਆ, ਮਹਾਰਾਜ, ਮੌੜ। ਗੁਰੂ ਕਲਗੀਧਰ ਮਹਾਰਾਜ ਖੁਸ਼ ਹੋਏ, ਦਇਆ ਸਿੰਘ ਨੂੰ ਆਵਾਜ਼ ਮਾਰੀ, ਆਪਣੀ ਦਸਤਾਰ ਮੰਗਵਾਈ ਤੇ ਦੱਲੋ ਦੇ ਸਿਰ ਤੇ ਬੰਨ੍ਹ ਕੇ ਸਤਿਗੁਰੂ ਮਹਾਰਾਜ ਨੇ ਆਪਣਾ ਸਿਰ ਤੇ ਹੱਥ ਰੱਖ ਕੇ ਆਖਿਆ, ਕਹਿਣ ਲੱਗੇ, ਦੱਲੋ, ਸਮਾਂ ਆਵੇਗਾ, ਦਲਾਂ ਦਾ ਪਤੀ ਹੋਵੇਗਾ। ਇੰਨੀ ਗੱਲ ਕਹੀ, ਦੱਲੋ ਘਰ ਚਲੇ ਗਿਆ। ਜਾਂਦਿਆਂ ਨੂੰ ਘਰ ਵਿੱਚ ਮੀਰਜ਼ਾਦੇ ਆਏ ਨੇ, ਇਹਦੇ ਘਰ ਵਿੱਚ ਪੁੱਤਰ ਦਾ ਜਨਮ ਹੋਇਆ ਸੀ ਤੇ ਵਧਾਈ ਮੰਗਣ ਵਾਸਤੇ ਡਏ ਨੇ ਨੱਚਣ ਕੁੱਦਣ। ਜਦੋਂ ਦੱਲੇ ਨੇ ਵੇਖਿਆ ਵੀ ਮੀਰਜ਼ਾਦੇ ਆਏ ਨੇ, ਉਹਦੀ ਘਰਵਾਲੀ ਨੇ ਆਖਿਆ, ਕਹਿਣ ਲੱਗੀ, ਮੇਰੇ ਸਿਰ ਦਿਆ ਸਾਈਆਂ, ਜਦੋਂ ਦੇ ਤੁਸੀਂ ਘਿਓ ਦੀ ਚਾਟੀ ਲੈ ਕੇ ਗਏ, ਉਦੋਂ ਦੇ ਹੀ ਇਹ ਆਣ ਕੇ ਨੱਚਣ ਡਏ ਨੇ, ਕੁਝ ਨਾ ਕੁਝ ਦਓ। ਭਾਈ ਦੱਲੋ ਨੇ ਆਖਿਆ, ਕਹਿੰਦੇ, ਮੇਰੇ ਕੋਲ ਪੈਸਾ ਹੈ ਨਹੀਂ, ਉਹ ਗਾਵਾਂ ਬੱਝੀਆਂ ਨੇ, ਉਹਦੇ ਵਿੱਚੋਂ ਜਿਹੜੀ ਚੰਗੀ ਲੱਗਦੀ ਇੱਕ ਗਾਂ ਖੋਲ੍ਹ ਲਓ। ਮੀਰਜ਼ਾਦਿਆਂ ਨੇ ਆਖਿਆ, ਗਾਵਾਂ ਸਾਡੇ ਘਰ ਵੀ ਹੈਗੀਆਂ। ਉਹਨੇ ਆਖਿਆ, ਮੱਝ ਲੈ ਜਾਓ। ਕਹਿੰਦਾ, ਮੱਝਾਂ ਵੀ ਹੈਗੀਆਂ। ਫਿਰ ਦੱਲੋ ਨੇ ਆਖਿਆ, ਤੁਹਾਨੂੰ ਕੀ ਚਾਹੀਦਾ? ਕਹਿੰਦੇ, ਮਾਇਆ। ਭਾਈ ਦੱਲੋ ਨੇ ਜੇਬਾਂ 'ਚ ਹੱਥ ਮਾਰ ਕੇ ਆਖਿਆ, ਮਾਇਆ ਮੇਰੇ ਕੋਲ ਹੈ ਨਹੀਂ। ਹਾਂ, ਇੱਕ ਚੀਜ਼ ਹੈ, ਆਹ ਜਿਹੜੀ ਮੇਰੇ ਸਿਰ ਤੇ ਬੱਝੀ ਪੱਗ ਵੇਂਹਦੇ ਹੋ ਨਾ, ਇਹ ਪੱਗ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੈ, ਇਹ ਲੈਣੀ ਚਾਹੁੰਦੇ ਹੋ ਤੇ ਲੈ ਲਓ। ਜਿਹਨੂੰ ਕਦਰ ਹੋਵੇ, ਮੀਰਜ਼ਾਦੇ ਨੇ ਆਪਣੀ ਝੋਲੀ ਅਗਾੜੀ ਕਰਕੇ ਆਖਿਆ, ਕਹਿਣ ਲੱਗੇ, ਲਿਆ ਜੀਉਣ ਜੋਗਿਆ। ਜਦੋਂ ਗੁਰੂ ਕਲਗੀਧਰ ਮਹਾਰਾਜ ਦੀ ਦਸਤਾਰ ਉਹਨਾਂ ਝੋਲੀ 'ਚ ਪਵਾਈ ਨਾ, ਤੇ ਮੀਰਜ਼ਾਦਿਆਂ ਨੇ ਆਖਿਆ, ਕਹਿੰਦੇ, ਭਾਈ ਦੱਲੋ, ਤੈਨੂੰ ਸਾਰ ਹੀ ਨਹੀਂ, ਗਾਂ ਦਾ ਮੁੱਲ ਹੋਵੇਗਾ ਅੱਜ ਦੇ ਸਮੇਂ ਵਿੱਚ ਕੋਈ ਰੁਪਈਆ 2 ਰੁਪਈਏ, ਮੱਝ ਦਾ ਮੁੱਲ ਹੋਵੇਗਾ ਕੋਈ 4-5 ਰੁਪਈਏ, ਲੇਕਿਨ ਜਿਹੜੀ ਤੂੰ ਪੱਗ ਸਾਡੀ ਝੋਲੀ ਵਿੱਚ ਪਾ ਦਿੱਤੀ, ਤੇਰੀ ਨਿਗਾਹ ਦੇ ਵਿੱਚ ਇਹ ਗਜ ਕੱਪੜਾ ਹੈ, ਲੇਕਿਨ ਜਿਹੜੀ ਪੱਗ ਸਾਡੀ ਝੋਲੀ ਵਿੱਚ ਪਾਈ ਹੈ, ਤਰਲੋਕੀ ਦਾ ਰਾਜ ਭਾਗ ਤੇ ਪੂਰੀ ਦੁਨੀਆ ਦੀ ਮਾਇਆ ਸਾਡੀ ਝੋਲੀ ਵਿੱਚ ਪਾਈ ਹੈ। ਅਗਲੇ ਦਿਨ ਦੱਲੋ ਫੇਰ ਚਲੇ ਗਿਆ। ਗੁਰੂ ਕਲਗੀਧਰ ਮਹਾਰਾਜ ਨੂੰ ਲੱਗਾ ਦੁੱਧ ਛਕਾਉਣ ਤੇ ਮਹਾਰਾਜ ਨੇ ਆਖਿਆ, ਦੁੱਧ ਨਾ ਪਾਈਂ ਬਾਟਿਆਂ ਵਿੱਚ। ਜੀ ਮਹਾਰਾਜ। ਸਤਿਗੁਰੂ ਕਹਿੰਦੇ, ਸਾਡੀ ਪੱਗ ਕਿੱਥੇ ਆ? ਕਹਿੰਦਾ, ਮਹਾਰਾਜ, ਮੀਰਜ਼ਾਦਿਆਂ ਨੂੰ ਦੇ ਬੈਠਾ। ਸਤਿਗੁਰੂ ਕਹਿੰਦੇ, ਪਿੰਡ ਕਿਹੜਾ ਦੱਸਿਆ ਸੂ? ਕਹਿੰਦਾ, ਜੀ ਮੌੜ। ਮਹਾਰਾਜ ਕਹਿੰਦੇ, ਮੌੜ ਨਹੀਂ ਰਵੇਗਾ, ਇਹ ਚੌੜ ਹੋ ਜਾਵੇਗਾ। ਉਹ ਉੱਜੜ ਕੇ ਦੂਜੀ ਜਗ੍ਹਾ ਤੇ ਵਸਿਆ। ਉਹਨੇ ਆਖਿਆ, ਮਹਾਰਾਜ, ਮੈਂ ਦਲਾਂ ਦਾ ਪਤੀ ਨਹੀਂ ਬਣਾਂਗਾ? ਸਤਿਗੁਰੂ ਕਹਿੰਦੇ, ਤੈਨੂੰ ਬਚਨ ਦਿੱਤਾ ਸੀ, ਤੂੰ ਤੇ ਨਹੀਂ ਬਣੇਗਾ, ਲੇਕਿਨ ਤੇਰੇ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਦਲਾਂ ਦਾ ਪਤੀ ਬਣੇਗਾ। ਫਿਰ ਇਹਦੇ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਮਾਲਵਾ ਛੱਡ ਕੇ ਮਾਝੇ ਚ ਆਇਆ, ਸ਼ੇਰੇ ਪੰਜਾਬ ਦੀ ਫੌਜ ਵਿੱਚ ਭਰਤੀ ਹੋਇਆ, ਜਿਹਨੂੰ ਆਪਾਂ ਕਹਿੰਦੇ ਸਰਦਾਰ ਧੰਨਾ ਸਿੰਘ ਮਲਵਈ, ਇਸੇ ਭਾਈ ਦੱਲੋ ਦੇ ਖਾਨਦਾਨ ਵਿੱਚੋਂ।
ਸਤਿਗੁਰੂ ਸੱਚੇ ਪਾਤਸ਼ਾਹ ਚਲਦਿਆਂ ਚਲਦਿਆਂ ਦੀਨੇ ਕਾਂਗੜ ਦੀ ਧਰਤੀ ਤੇ ਪਿਆਰੇ ਦੇਸਾ ਸਿੰਘ ਦੇ ਚੁਬਾਰੇ 'ਚ ਮਹਾਰਾਜ ਬੈਠੇ ਨੇ, ਜਲ ਪਾਣੀ ਛਕਦੇ ਨੇ। ਉਹਦਾ ਪਰਿਵਾਰ, ਉਹਦੀ ਧਰਮ ਸੁਪਤਨੀ ਬੜੇ ਚਾਅ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੀ ਹੈ। ਹੁਣ ਗੁਰੂ ਕਲਗੀਧਰ ਮਹਾਰਾਜ ਇੱਕ ਦਿਨ ਛੱਤ ਤੇ ਬੈਠੇ, ਲਾਗੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਬੈਠੇ ਨੇ, ਲਾਗੇ ਬੈਠਾ ਭਾਈ ਦੇਸਾ ਸਿੰਘ। ਗਰੀਬ ਨਵਾਜ ਗੁਰੂ ਕਲਗੀਧਰ ਮਹਾਰਾਜ ਚਾਰ ਚਫੇਰੇ ਵੇਖ ਕੇ, ਆਕਾਸ਼ ਵੱਲੇ ਵੇਖ ਕੇ ਮੁਸਕਰਾਏ। ਕਦੇ ਸਤਿਗੁਰੂ ਸੱਚੇ ਪਾਤਸ਼ਾਹ ਚੁੱਪ ਕਰ ਜਾਂਦੇ ਨੇ, ਕਦੇ ਹੱਸਣ ਲੱਗ ਪੈਂਦੇ ਨੇ। ਤੇ ਗੁਰੂ ਕਲਗੀਧਰ ਮਹਾਰਾਜ ਨੂੰ ਪਿਆਰੇ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ, ਤੁਹਾਡੇ ਚਰਨਾਂ 'ਚ ਉਦੋਂ ਦਾ ਆਇਆ ਜਦੋਂ ਦਾ ਭੰਗਾਣੀ ਦਾ ਯੁੱਧ ਲੜਿਆ ਤੁਸੀਂ। ਆਪਾਂ ਪਤਾ ਕੀ ਕਹਿੰਦੇ, ਜਦੋਂ ਦਇਆ ਸਿੰਘ ਜੀ ਉੱਠੇ ਨਾ, ਦਇਆ ਰਾਮ, ਉਹਨੇ ਉੱਠ ਕੇ ਆਖਿਆ ਜੀ, ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਇਹ ਗੱਲ ਨਹੀਂ ਹੈ। ਪਿਆਰੇ ਭਾਈ ਦਇਆ ਰਾਮ ਜੀ ਭੰਗਾਣੀ ਦਾ ਯੁੱਧ ਲੜ ਚੁੱਕੇ ਨੇ, ਤੇ ਜਿਹਨੇ ਭੰਗਾਣੀ ਦਾ ਯੁੱਧ ਲੜਿਆ ਹੋਵੇ ਉਹ ਅੱਜ ਗੁਰੂ ਕਲਗੀਧਰ ਨੂੰ ਕਹਿੰਦਾ ਮੈਂ ਜ਼ਿੰਦਗੀ 'ਚ ਕਦੇ ਕਰਦੀ ਨਹੀਂ ਪਕੜੀ। ਹਿਸਟਰੀ ਪੜ੍ਹਿਓ, ਤੁਹਾਨੂੰ ਸਾਰੀਆਂ ਡੇਟਾਂ ਮਿਲ ਜਾਣਗੀਆਂ ਕਿ ਪਿਆਰੇ ਭਾਈ ਦਇਆ ਰਾਮ ਜੀ ਵਿਸਾਖੀ ਦੇ ਪੁਰਬ ਤੋਂ ਪਹਿਲਾਂ ਮਹਾਰਾਜ ਦੇ ਚਰਨਾਂ 'ਚ ਆ ਚੁੱਕੇ ਸੀ। ਉਹ ਦਇਆ ਸਿੰਘ ਨੇ ਆਖਿਆ, ਕਹਿੰਦਾ ਮਹਾਰਾਜ ਤੁਹਾਡੇ ਹਰ ਕੌਤਕ ਵੇਖੇ ਨੇ, ਤੁਹਾਡੀ ਅੱਖ ਦੇ ਇਸ਼ਾਰਾ ਮੈਂ ਸਮਝ ਜਾਂਦਾ, ਪਰ ਅੱਜ ਮਹਾਰਾਜ ਕਦੇ ਮੁਸਕਰਾਉਂਦੇ ਹੋ, ਕਦੇ ਮਾਯੂਸ ਹੋ ਜਾਂਦੇ ਹੋ, ਕਿਰਪਾ ਕਰਕੇ ਦੱਸੋ ਤੁਹਾਡੀ ਮੁਸਕਰਾਹਟ ਦਾ ਕਾਰਨ ਕੀ ਹੈ? ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਦਇਆ ਸਿੰਘ ਜੀ, ਅੱਜ ਮੇਰਾ ਜੀ ਕਰਦਾ ਭਾਰਤ।